ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਹੋਸਟ Gagandeepsingh ਅੱਜ ਦੇ ਦਿਨ ਦੀਆਂ ਵੱਡੀਆਂ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੋਇਆ ਹਾਂ। ਇਹਨਾਂ ਵੱਡੀਆਂ ਅਪਡੇਟ ਵਿੱਚ ਅਸੀਂ ਗੱਲ ਕਰਾਂਗੇ ਫੈਡਰਲ ਮੁਲਾਜ਼ਮਾਂ ਦੀ ਛਾਂਟੀ ਬਾਰੇ, ਜੋ ਸਰਕਾਰ ਵੱਲੋਂ ਹਜ਼ਾਰਾਂ ਮੁਲਾਜ਼ਮਾਂ ਦੇ ਉੱਤੇ ਤਲਵਾਰ ਸੁੱਟੀ ਹੋਈ ਹੈ, ਉਸ ਬਾਰੇ ਗੱਲ ਕਰਾਂਗੇ। ਨਾਲ ਹੀ ਗੱਲ ਕਰਾਂਗੇ ਪਬਲਿਕ ਫੈਡਰਲ ਸਰਵਿਸ ਤੇ ਚੱਲ ਰਹੇ ਪੈਮਾਨੇ ਵਿੱਚ ਜੋ ਕਟੌਤੀਆਂ ਕੀਤੀਆਂ ਜਾ ਰਹੀਆਂ ਹਨ। ਸ਼ੁਰੂ ਕਰਦੇ ਹਾਂ ਗੱਲ ਕੈਨੇਡੀਅਨ ਫੈਡਰਲ ਪਬਲਿਕ ਸਰਵਿਸ ਦੇ ਜੋ ਹਜ਼ਾਰਾਂ ਕਰਮਚਾਰੀਆਂ ਦੀ ਨੌਕਰੀ ਖਤਰੇ ਵਿੱਚ ਪੈ ਗਈ ਹੈ, ਉਹਨਾਂ ਨੂੰ ਨੋਟਿਸ ਮਿਲਣੇ ਸ਼ੁਰੂ ਹੋ ਗਏ ਹਨ। ਸਰਕਾਰ ਦਾ ਟੀਚਾ ਹੈ ਕਿ ਲਗਭਗ ਚਾਲੀ ਹਜ਼ਾਰ ਅਹੁਦੇ ਖਤਮ ਕੀਤੇ ਜਾਣਗੇ। ਇਹ ਕਦਮ ਬਜਟ ਘਾਟੇ ਨੂੰ ਪੂਰਾ ਕਰਨ ਲਈ ਚੁੱਕਿਆ ਗਿਆ ਹੈ, ਪਰ ਇਸ ਦੇ ਨਾਲ ਹੀ ਹਜ਼ਾਰਾਂ ਪਰਿਵਾਰਾਂ ਦਾ ਭਵਿੱਖ ਵੀ ਅਨਿਸ਼ਚਿਤਤਾ ਵੱਲ ਚਲਾ ਗਿਆ ਹੈ। ਗੱਲ ਕਰਦੇ ਹਾਂ ਇਸ ਪੂਰੀ ਕਹਾਣੀ ਬਾਰੇ, ਇਹ ਯੋਜਨਾ ਕੀ ਹੈ ਤੇ ਇਸ ਨਾਲ ਕੌਣ, ਕਿਵੇਂ ਤੇ ਕਦੋਂ, ਕਿੱਥੇ ਪ੍ਰਭਾਵਿਤ ਹੋਵੇਗਾ, ਇਸ ਬਾਰੇ ਯੂਨੀਅਨਾਂ ਦਾ ਕੀ ਕਹਿਣਾ ਹੈ, ਉਸ ਬਾਰੇ ਵੀ ਗੱਲ ਕਰਦੇ ਹਾਂ। ਜੇਕਰ ਇਹ ਪੂਰੀ ਐਪੀਸੋਡ ਦੇ ਮੁੱਖ ਪ- ਤੱਥਾਂ ਬਾਰੇ ਗੱਲ ਕੀਤੀ ਜਾਵੇ ਜਾਂ ਇਹਦੇ ਬੈਕਗ੍ਰਾਉਂਡ ਬਾਰੇ ਗੱਲ ਕੀਤੀ ਜਾਵੇ, ਤਾਂ ਕੈਨੇਡਾ ਦੀ ਲਿਬਰਲ ਸਰਕਾਰ, ਜਿਸ ਦੀ ਅਗਵਾਈ ਪ੍ਰਧਾਨ ਮੰਤਰੀ ਮਾਰਕ ਕਾਰਨੀ ਕਰ ਰਹੇ ਹਨ, ਨੇ ਆਪਣੇ ਪਹਿਲੇ ਬਜਟ ਵਿੱਚ ਐਲਾਨ ਕੀਤਾ ਸੀ ਕਿ ਫੈਡਰਲ ਪਬਲਿਕ ਸਰਵਿਸ ਨੂੰ ਘਟਾ ਕੇ ਵਧੇਰੇ ਟਿਕਾਊ ਬਣਾਇਆ ਜਾਵੇਗਾ। ਸਾਲ ਦੋ ਹਜ਼ਾਰ ਤੇਈ ਅਤੇ ਚੌਵੀ ਦੇ ਪਬਲਿਕ ਸਰਵਿਸ ਦੇ ਅਹੁਦੇ ਤੇ ਲਗਭਗ ਤਿੰਨ ਲੱਖ ਅਠਾਹਠ ਹਜ਼ਾਰ ਮੁਲਾਜ਼ਮ ਕੰਮ ਕਰਦੇ ਸਨ, ਜਿਨ ਹੁਣ ਸਰਕਾਰ ਚਾਹੁੰਦੀ ਹੈ ਕਿ ਅਗਲੇ ਚਾਰ ਸਾਲਾਂ ਵਿੱਚ ਲਗਭਗ ਚਾਲੀ ਹਜ਼ਾਰ ਅਹੁਦੇ ਖਤਮ ਕੀਤੇ ਜਾਣ। ਇਸ ਦੇ ਨਾਲ ਹੀ ਅਰਬਾਂ ਡਾਲਰ ਦੇ ਬਚਤ ਦੀ ਉਮੀਦ ਕੀਤੀ ਜਾ ਰਹੀ ਹੈ। ਸਰਕਾਰ ਕਹਿੰਦੀ ਹੈ ਕਿ ਜ਼ਿਆਦਾਤਰ ਕਟੌਤੀਆਂ ਰਿਟਾਇਰਮੈਂਟ ਤੋਂ ਬਾਅਦ ਵਾਲੀਆਂ ਹੋਣਗੀਆਂ, ਭਾਵ ਜੋ ਬੰਦੇ ਰਿਟਾਇਰ ਹੋ ਗਏ ਆ ਉਹਨਾਂ ਦੀ ਜਗ੍ਹਾ ਤੇ ਨਵੇਂ ਬੰਦੇ ਭਰਤੀ ਨਹੀਂ ਹੋਣਗੇ। ਪਰ ਹੁਣ ਜੋ ਵਰਕਫੋਰਸ ਐਡਜਸਟਮੈਂਟ ਨੋਟਿਸ ਜਾਰੀ ਕਰ ਰਹੀ ਹੈ, ਉਹ ਸਿੱਧੀ ਛਾਂਟੀ ਵੱਲ ਇਸ਼ਾਰਾ ਕਰ ਰਹੇ ਹਨ। ਪਿਛਲੇ ਹਫ਼ਤੇ ਵਿੱਚ ਹੀ ਹਜ਼ਾਰਾਂ ਮੁਲਾਜ਼ਮਾਂ ਨੂੰ ਨੋਟਿਸ ਮਿਲ ਚੁੱਕੇ ਹਨ, ਜਿਸ ਨਾਲ ਹੀ ਓਟਾਵਾ ਦੇ ਸਰਕਾਰੀ ਦਫ਼ਤਰਾਂ ਵਿੱਚ ਲਗਭਗ ਹਲਚਲ ਮਚੀ ਹੋਈ ਹੈ ਅਤੇ ਲੋਕਾਂ ਵਿੱਚ ਡਰ ਦਾ ਮਾਹੌਲ ਪੈਦਾ ਹੋਇਆ ਹੈ। ਵੱਖ-ਵੱਖ ਯੂਨੀਅਨਾਂ ਨੇ ਜੋ ਅੰਕੜੇ ਜਾਰੀ ਕੀਤੇ ਹਨ ਜਾਂ ਜਿਹੜੇ ਪ੍ਰਭਾਵ ਵਿਭਾਗ ਪ੍ਰਭਾਵਿਤ ਹੋ ਰਹੇ ਹਨ, ਜਿਨ੍ਹਾਂ ਵਿੱਚ Public Service Alliance of Canada ਨੇ ਦੱਸਿਆ ਹੈ ਕਿ ਪਿਛਲੇ ਹਫ਼ਤੇ ਹੀ ਉਹਨਾਂ ਦੇ ਲਗਭਗ ਸਤਾਰਾਂ ਸੌ ਪਚੱਤਰ ਮੈਂਬਰਾਂ ਨੂੰ ਨੋਟਿਸ ਮਿਲੇ ਹਨ। ਨਵੰਬਰ ਤੋਂ ਲੈ ਕੇ ਹੁਣ ਤੱਕ ਲਗਭਗ ਦੋ ਹਜ਼ਾਰ ਦੋ ਸੌ ਤਿਹੱਤਰ ਮੈਂਬਰਾਂ ਨੂੰ ਇਸ ਸੰਬੰਧੀ ਨੋਟਿਸ ਮਿਲ ਚੁੱਕੇ ਹਨ। Professional Institute of Public Service ਦੇ ਅਠਾਰਾਂ ਸੌ ਉਣੰਜਾ ਮੈਂਬਰਾਂ ਨੂੰ ਵੀ ਨੋਟਿਸ ਜਾਰੀ ਹੋਏ ਹਨ ਅਤੇ Canadian Association of Professional Employees ਦਾ ਕਹਿਣਾ ਹੈ ਕਿ ਉਹਨਾਂ ਦੇ ਵੀ ਲਗਭਗ ਤਿੰਨ ਹਜ਼ਾਰ ਤੋਂ ਵੱਧ ਮੈਂਬਰਾਂ ਨੂੰ ਨੋਟਿਸ ਮਿਲੇ ਹਨ। ਇਹ ਕਟੌਤੀਆਂ ਵੱਖ-ਵੱਖ ਵਿਭਾਗਾਂ ਵਿੱਚ ਹੋ ਰਹੀਆਂ ਹਨ। Public Service and Procurement Canada, Shared Service, Statistic Canada, Immigration Refugees and Citizen Canada ਦੇ ਵੀ ਵਿਭਾਗ ਵਿੱਚ ਵੱਖ-ਵੱਖ ਮੁਲਾਜ਼ਮਾਂ ਨੂੰ ਵੀ ਕਈ ਤਰ੍ਹਾਂ ਦੇ ਨੋਟਿਸ ਮਿਲ ਚੁੱਕੇ ਹਨ। ਸਟੈਟਿਸਟਿਕ ਕੈਨੇਡਾ ਨੇ ਐਲਾਨ ਕੀਤਾ ਹੈ ਕਿ ਉਹ ਆਪਣੇ ਸਾਢੇ ਅੱਠ ਸੌ ਅਤੇ ਬਾਰਾਂ ਫੀਸਦੀ ਐਗਜ਼ੈਕਟਿਵ ਮੈਂਬਰ ਦੀ ਟੀਮ ਨੂੰ ਘਟਾ ਰਹੇ ਹਨ। ਵੱਖ-ਵੱਖ ਯੂਨੀਅਨ ਆਗੂਆਂ ਵਿੱਚੋਂ ਪੀ ਐਸ ਏ ਸੀ ਆਗੂ ਦਾ ਕਹਿਣਾ ਹੈ ਕਿ ਇਹ ਸਿਰਫ ਅੰਕੜੇ ਨਹੀਂ ਹਨ, ਇਹ ਪਰਿਵਾਰ ਹਨ ਜਿਨ੍ਹਾਂ ਦਾ ਭਵਿੱਖ ਦਾਅ ਤੇ ਲੱਗਿਆ ਹੈ। ਸਰਕਾਰ ਬਚਤ ਕਰ ਰਹੀ ਹੈ, ਪਰ ਕੈਨੇਡੀਅਨ ਨੂੰ ਸੇਵਾਵਾਂ ਵਿੱਚ ਦੇਰੀ ਝੱਲਣੀ ਪਵੇਗੀ। ਇਸ ਸੰਬੰਧੀ ਯੂਨੀਅਨ ਦੇ ਆਗੂ ਅਤੇ ਆਲੋਚਕਾਂ ਨੇ ਵੀ ਚਿੰਤਾ ਪ੍ਰਗਟ ਕੀਤੀਆਂ ਹਨ। ਯੂਨੀਅਨ ਆਗੂਆਂ ਨੇ ਸਰਕਾਰ ਦੇ ਇਸ ਫੈਸਲੇ ਦੀ ਸਖਤ ਨਿਖੇਧੀ ਕੀਤੀ ਹੈ। ਪੀ ਆਈ ਪੀ ਐਸ ਸੀ ਨੇ ਇਸ ਸਥਿਤੀ ਦੀ ਤੁਲਨਾ ਫਿਲਮ ਹੰਗਰ ਗੇਮ ਨਾਲ ਕੀਤੀ ਹੈ, ਜਿੱਥੇ ਮੁਲਾਜ਼ਮਾਂ ਨੂੰ ਆਪਣੀਆਂ ਨੌਕਰੀਆਂ ਬਚਾਉਣ ਲਈ ਇੱਕ ਦੂਜੇ ਨਾਲ ਮੁਕਾਬਲਾ ਕਰਨਾ ਪੈ ਰਿਹਾ ਹੈ। ਉਹਨਾਂ ਦਾ ਦੋਸ਼ ਹੈ ਕਿ ਸਰਕਾਰ ਕੋਲ ਕੋਈ ਠੋਸ ਯੋਜਨਾ ਨਹੀਂ ਹੈ, ਜਿਸ ਨਾਲ ਦਫ਼ਤਰਾਂ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ ਅਤੇ ਮੁਲਾਜ਼ਮਾਂ ਨੂੰ ਲਗਾਤਾਰ ਚਿੰਤਾ ਪਈ ਹੋਈ ਹੈ।
ਕਰਮਚਾਰੀ ਪਰੇਸ਼ਾਨ ਹਨ। ਅਗਲੇ ਮਹੀਨੇ ਨੌਕਰੀ ਹੋਵੇਗੀ ਜਾਂ ਨਹੀਂ, ਇਹ ਕਿਸੇ ਨੂੰ ਨਹੀਂ ਪਤਾ। ਯੂਨੀਅਨ ਦਾ ਕਹਿਣਾ ਹੈ ਕਿ ਜਦੋਂ ਦੇਸ਼ ਦੀ ਆਬਾਦੀ ਲਗਾਤਾਰ ਵਧ ਰਹੀ ਹੈ ਤਾਂ ਸਰਕਾਰ ਸੇਵਾਵਾਂ ਘਟਾਉਣ ਜਾ ਰਹੀ ਹੈ, ਇਹ ਬਿਲਕੁਲ ਸਹੀ ਨਹੀਂ ਹੈ। ਪਾਸਪੋਰਟ, ਇਮੀਗ੍ਰੇਸ਼ਨ ਫਾਈਲਾਂ, ਰੋਜ਼ਗਾਰ, ਬੀਮਾ, ਸਾਰੇ ਕੰਮਾਂ ਵਿੱਚ ਦੇਰੀ ਹੋਵੇਗੀ, ਜਿਸ ਨਾਲ ਆਮ ਲੋਕਾਂ ਦੀ ਜ਼ਿੰਦਗੀ ਵੀ ਪ੍ਰਭਾਵਿਤ ਹੋਵੇਗੀ। ਜਿਹੜੇ ਆਗੂ ਨੇ, ਉਹਨਾਂ ਨੇ ਇਹ ਵੀ ਕਿਹਾ ਕਿ ਇਹ ਛਾਂਟੀ ਨਹੀਂ ਸਗੋਂ ਜਨਤਕ ਸੇਵਾਵਾਂ ਤੇ ਹਮਲਾ ਹੈ। ਸਰਕਾਰ ਨੂੰ ਸਮਝਣਾ ਚਾਹੀਦਾ ਕਿ ਬਚਤ ਦੇ ਹੋਰ ਤਰੀਕੇ ਵੀ ਹੋ ਸਕਦੇ ਹਨ ਬਿਨਾਂ ਨੌਕਰੀ ਖਤਮ ਕੀਤਿਆਂ। ਪਰ ਇਸ ਨੇ ਇਸ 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 ਸਾਰੇ ਐਪੀਸੋਡ ਤੇ ਸਰਕਾਰ ਨੇ ਆਪਣਾ ਵੱਖਰਾ ਪੱਖ ਰੱਖਿਆ ਹੈ ਅਤੇ ਉਹਨਾਂ ਨੇ ਦੱਸਿਆ ਹੈ ਕਿ ਇਸ ਦਾ ਅਸਰ ਆਮ ਲੋਕਾਂ ਤੇ ਨਹੀਂ ਪਵੇਗਾ। ਸਰਕਾਰੀ ਅਧਿਕਾਰੀ ਕਹਿੰਦੇ ਹਨ ਕਿ ਇਹ ਕਟੌਤੀਆਂ ਜ਼ਰੂਰ ਹੋ ਰਹੀਆਂ ਹਨ, ਇਹ ਬਜਟ ਨੂੰ ਸੰਤੁਲਿਤ ਹੋਵੇਗਾ ਤੇ ਪੈਸੇ ਦੀ ਸਹੀ ਵਰਤੋਂ ਹੋਵੇਗੀ। ਉਹ ਦਾਅਵਾ ਕਰਦੇ ਹਨ ਕਿ ਜ਼ਿਆਦਾਤਰ ਕਟੌਤੀਆਂ ਰਿਟਾਇਰਮੈਂਟ ਤੋਂ ਬਾਅਦ ਦੀਆਂ ਹਨ ਅਤੇ ਸੇਵਾਵਾਂ ਨੂੰ ਬਹੁਤ ਘੱਟ ਅਸਰ ਪਵੇਗਾ, ਪਰ ਰਿਪੋਰਟਾਂ ਦੱਸਦੀਆਂ ਹਨ ਕਿ ਹੁਣ ਤੱਕ ਹਜ਼ਾਰਾਂ ਮੁਲਾਜ਼ਮਾਂ ਨੂੰ ਸਿੱਧੇ ਨੋਟਿਸ ਮਿਲ ਚੁੱਕੇ ਹਨ। ਇਹ ਕਟੌਤੀਆਂ ਆਮ ਕੈਨੇਡੀਅਨ ਨੂੰ ਮਹਿੰਗੀਆਂ ਪੈਣਗੀਆਂ, ਜਦੋਂ ਸਟਾਫ ਘੱਟ ਹੋਏਗਾ ਤੇ ਸੇਵਾਵਾਂ ਵਿੱਚ ਦੇਰੀ ਹੋਏਗੀ ਤੇ ਖਰਾਬੀ ਹੋਵੇਗੀ, ਤੇ ਖਾਸ ਕਰਕੇ ਨਵੇਂ ਇਮੀਗ੍ਰੈਂਟ ਅਤੇ ਪੰਜਾਬੀ ਕਮਿਊਨਿਟੀ ਨੂੰ ਇਹ ਮੁਸ਼ਕਿਲ ਭਰਿਆ ਮਾਹੌਲ ਸਿਰਜਿਆ ਜਾਵੇਗਾ, ਜੋ I R C C ਵਰਗੇ ਵਿਭਾਗਾਂ ਤੇ ਨਿਰਭਰ ਕਰਦੇ ਹਨ। ਅਸਲ 'ਚ ਗੱਲ ਇਹ ਹੈ ਵੀ ਜਿਨ੍ਹਾਂ ਨੂੰ ਨੋਟਿਸ ਮਿਲ ਚੁੱਕੇ ਹਨ, ਉਹਨਾਂ ਲਈ ਵੀ ਅਗਲਾ ਆਉਣ ਵਾਲਾ ਹਫ਼ਤਾ ਬੜਾ ਮੁਸ਼ਕਿਲ ਭਰਿਆ ਹੋਏਗਾ। ਹੁਣ ਫੈਸਲਾ ਇਹ ਹੋਵੇਗਾ ਕਿ ਕਿਸ ਨੂੰ ਪੱਕੇ ਤੌਰ ਤੇ ਕੱਢਿਆ ਜਾਵੇਗਾ, ਕਿਸੇ ਨੂੰ ਦੂਜੇ ਵਿਭਾਗ ਵਿੱਚ ਤਬਦੀਲ ਕੀਤਾ ਜਾਵੇਗਾ। ਇਸ ਬਾਰੇ ਕਿਸੇ ਨੂੰ ਕੋਈ ਜਾਣਕਾਰੀ ਨਹੀਂ। ਯੂਨੀਅਨ ਨੇ ਦਾਅਵਾ ਕੀਤਾ ਹੈ ਕਿ ਉਹ ਆਪਣੇ ਮੈਂਬਰਾਂ ਲਈ ਲੜਨਗੀਆਂ ਤੇ ਸਰਕਾਰ ਤੇ ਦਬਾਅ ਬਣਾਉਣਗੀਆਂ, ਪਰ ਫਿਲਹਾਲ ਓਟਾਵਾ ਵਿੱਚ ਬੇਯਕੀਨੀ ਦੇ ਬੱਦਲ ਛਾਏ ਹੋਏ ਹਨ। ਹਜ਼ਾਰਾਂ ਪਰਿਵਾਰਾਂ ਵਿੱਚ ਚਿੰਤਾ ਹੈ। ਰੋਜ਼ੀ ਰੋਟੀ, ਬੱਚਿਆਂ ਦੀ ਪੜ੍ਹਾਈ, ਘਰ ਦੇ ਖਰਚੇ ਤੇ ਸਭ ਕੁਝ ਅਜੇ ਉਹਨਾਂ ਦਾ ਦਾਅ ਤੇ ਲੱਗਿਆ ਹੋਇਆ ਹੈ। ਧੰਨਵਾਦ ਸੁਣਨ ਲਈ, ਸਤਿ ਸ਼੍ਰੀ ਅਕਾਲ। ਸੁਰੱਖਿਅਤ ਰਹੋ, ਸੇਫ ਰਹੋ, ਪਰਿਵਾਰਾਂ ਦੇ ਨਾਲ ਰਹੋ।